ਬਹੁਤ ਸਾਰੇ ਜੱਟਾਂ ਦੀ ਜ਼ਿੰਦਗੀ ਇਸ ਗੱਲ ਨੇ ਇਸ ਸੋਚ ਨੇ ਤਬਾਹ ਕਰਤੀ ਮੈਂ ਆਸ ਕਰਦਾ ਕਿ ਬਹੁਤ ਸਾਰੇ ਜ਼ਿੰਮੇਵਾਰ ਜੱਟੇ ਵੀਡੀਓ ਜ਼ਰੂਰ ਸੁਣਨ ਦੇਖਣ ਤੇ ਜਵਾਬ ਵੀ ਦੇਣ ਕਿ ਵਾਕਈ ਇਹ ਗੱਲ ਸਹੀ ਹੈ ਕਿ ਜਾਂ ਗਲਤ ਹੈ ਮੈਂ ਆਪਣੀ ਗੱਲ ਪੂਰੀ ਕਰਨ ਤੋਂ ਪਹਿਲਾਂ ਇੱਕ ਦੱਸ ਦਵਾਂਗੀ ਇੱਕ ਛੋਟੀ ਜੀ ਸੋਚ ਇੱਕ ਛੋਟੀ ਜੀ ਕਹਾਣੀ ਜਿਹੜੀ ਆ ਬਹੁਤ ਸਾਰੇ ਜੱਟਾਂ ਦੇ ਦਿਮਾਗ 'ਚ ਵਾਰ ਦਿੱਤੀ ਤੇ ਉਹ ਅੱਜ ਵੀ ਪੂਰੀ ਤਰ੍ਹਾਂ ਲੋਕਾਂ ਦੇ ਬਹੁਤ ਸਾਰੇ ਜੱਟਾਂ ਦੇ ਦਿਮਾਗ 'ਚ ਬੈਠੀ ਹੋਈ ਹੈ ਜਿਹਦੇ ਕਰਕੇ ਬਹੁਤ ਸਾਰੇ ਜ਼ਿੰਮੇਵਾਰ ਪਾਣੀ ਪਿੱਛੇ ਲੜਦੀ ਪਾਣੀ ਪਿੱਛੇ ਜਿਹੜਿਆ 307 302 ਤੱਕ ਦੇ ਮਕਦਮੇ ਦਰਜ ਹੁੰਦੇ ਤਤਲ ਹੋ ਜਾਂਦੇ ਨੇ ਉਹ ਇਹ ਕਿਹੜੀ ਸੋਚੀ ਕਿਉਂ ਬਾੜ ਦਿੱਤੇਗੀ ਇਹ ਗੱਲ ਹਰੇਕ ਜ਼ਿਮੀਂਦਾਰ ਨੂੰ ਜ਼ਰੂਰ ਸੋਚਣੀ ਚਾਹੀਦੀ ਸੋੰਨੀ ਚਾਹੀਦੀ ਮੈਨੂੰ ਜਦੋਂ ਕਿਤੇ ਛੋਟਾ ਸਾ ਮੈਂ ਵੀ ਇੱਕ ਕਹਾਣੀ ਸੁਣੀ ਸੀ ਕਿਸੇ ਦੇ ਕੋਲ ਹੋ ਸਕਦਾ ਤੁਸੀਂ ਵੀ ਇਹ ਕਹਾਣੀ ਸੁਣੀ ਹੋਵੇ ਉਦੋਂ ਇਹ ਕਹਾਣੀ ਸੁਣ ਤੋਂ ਬਾਅਦ ਨਿਹਸਾਸ ਕੇ ਦਾ ਮਤਲਬ ਕੀ ਆ ਲੇਕਿਨ ਉਹ ਕਹਾਣੀ ਕਦੀ ਨਾ ਕਦੇ ਦਰਬਾਰ ਚ ਬੈਠੀ ਰਹੀ ਤੇ ਜਦੋਂ ਕਿਤੇ ਮੌਕਾ ਹੁੰਦਾ ਤੇ ਉਹ ਆਪਣਾ ਗਲਤ ਫੈਸਲਾ ਸੁਣਾਉਣ ਨੂੰ ਤਿਆਰ ਹੋ ਜਾਂਦੀ ਕਹਾਣੀ ਇਸ ਤਰ੍ਹਾਂ ਸੀ ਕਿ ਕਿਹਾ ਜਾਂਦਾ ਕਿ ਜਿਹੜੇ ਜੱਟ ਹੁੰਦੇ ਨੇ ਜਿਹੜੇ ਜ਼ਮੀਂਦਾਰ ਲੋਕ ਹੁੰਦੇ ਨੇ ਇਹਨਾਂ ਨੂੰ ਪਾਣੀ ਬੜਾ ਪਿਆਰਾ ਹੁੰਦਾ ਪਾਣੀ ਇਹਨਾਂ ਨੂੰ ਆਪਣੀ ਜਾਨ ਤੋਂ ਵੀ ਪਿਆਰਾ ਤੇ ਆਪਣੀ ਔਲਾਦ ਤੋਂ ਵੀ ਪਿਆਰਾ ਕਿਹਾ ਜਾਂਦਾ ਕਿ ਇੱਕ ਰੀ ਕਹਾਣੀ ਦੇ ਮੁਤਾਬਕ ਕਿਉਂਕਿ ਕਹਾਣੀ ਸੁਣੀ ਹੁੰਦੀਆਂ ਕਹਾਣੀਆਂ ਝੂਠੀਆਂ ਹੁੰਦੀਆਂ ਨੇ ਤੇ ਝੂਠੀ ਕਹਾਣੀ ਨੂੰ ਵੀ ਕਈ ਵਾਰ ਸਾਰੇ ਆਪਣੇ ਭੈਣ ਭਰਾਵਾਂ ਨੂੰ ਦੱਸਣਾ ਚਾਹੀਦਾ ਕਿ ਕਹਾਣੀਆਂ ਝੂਠੀਆਂ ਸੀ ਤੇ ਇਹਨਾਂ ਨੇ ਸਾਡੀ ਸੋਚ ਨੂੰ ਵੀ ਝੂਠਾ ਤੇ ਗੰਧਲਾ ਕਰ ਦਿੱਤਾ ਗਿਆ। ਕਿਹਾ ਜਾਂਦਾ ਹੈ ਕਿ ਇੱਕ ਤਰੀਕੋ ਜ਼ਮੀਨਦਾਰ ਸੀ, ਕਿਸਾਨ ਸੀ ਤਾਂ ਉਹ ਆਪਣੇ ਪਾਂਡ ਜ਼ਮੀਨ 'ਚ ਪਾਣੀ ਲਾਇਆ ਹੋਇਆ ਸੀ ਫਸਲ ਨੂੰ ਤੇ ਲੇਕਿਨ ਪਾਣੀ ਟੁੱਟ ਗਿਆ ਉਹ ਵਾਰ-ਵਾਰ ਪਾਣੀ ਬੰਨੇ ਪਾਣੀ ਫੇਰ ਟੁੱਟ ਜਾਵੇ ਫੇਰ ਪਾਣੀ ਬੰਨੇ ਫੇਰ ਟੁੱਟ ਜਾਵੇ ਉਹ ਕਹਾਣੀ ਦੇ ਮੁਤਾਬਕ ਕਿਹਾ ਜਾਂਦਾ ਕਿ ਉਹਦਾ ਪੁੱਤ ਉਹਦੇ ਨਾਲ ਸੀ ਉਹਦਾ ਬੱਚਾ ਉਹਦੇ ਨਾਲ ਸੀ ਉਹਨੇ ਕਿਹਾ ਕਿ ਲੋ ਪੋਤੀ ਦੱਬ ਦਿਓ ਮੈਂ ਵੱਡਾ ਸ਼ਬਦ ਨਹੀਂ ਬੋਲ ਸਕਦਾ ਇੱਥੇ ਜੋ ਉੱਥੇ ਕਹਾਣੀ ਦੇ ਮੁਤਾਬਕ ਸੁਣਿਆ ਜਾਂਦਾ ਉਹਨੇ ਆਪਣਾ ਬੱਚਾ ਉੱਥੇ ਦੱਬ ਦਿੱਤਾ ਤੇ ਮਿੱਟੀ ਬਾਕੇ ਬੰਦਾ ਮਾਨੁੱਖਾ ਤੇ ਘਰ ਆਇਆ ਤੇ ਕਹਿੰਦਾ ਜੀ ਪਾਣੀ ਜਿਹੜਾ ਪੁੱਤਾਂ ਸੀ ਵੱਜ ਗਿਆ ਉਹਨੇ ਕਿਹਾ ਪੁੱਤ ਕਿੱਥੇ ਆ ਜਾਂ ਬੱਚਾ ਕਿੱਥੇ ਆ ਉਹਨੇ ਕਿਹਾ ਮੈਂ ਕਿੱਦਾਂ ਕਰ ਦਿੱਤਾ ਉਹਨੇ ਕੋਈ ਗੱਲ ਚਲੋ ਪਾਣੀ ਤੇ ਵੱਜ ਗਿਆ ਐਹੋ ਜਿਹਿਆਂ ਜਿਹੜੀਆਂ ਸੋਚਾਂ ਨੇ ਉਹ ਸੋਚਾਂ ਅੱਜ ਵੀ ਸਾਡੇ ਲੋਕਾਂ ਦੇ ਦਿਮਾਗ 'ਚ ਆ ਕਿੰਨੇ ਲੋਕ ਪਾਣੀ ਪਿੱਛੇ ਹਰ ਸਾਲ ਆਪਣੇ ਹੀ ਭੈਣ ਭਰਾ ਨੂੰ ਮਾਰ ਦਿੰਦੇ ਨੇ ਆਪਣੇ ਹੀ ਪਰਿਵਾਰਾਂ ਨੂੰ ਮਾਰ ਦਿੰਦੇ ਜਿੱਦੇ ਆਪਾਂ ਨੂੰ ਮੰਨੋ ਪਾਣੀ ਸਾਂਝਾ ਲੈਣੀ ਆਪਾਂ ਕਹਿੰਦੇ ਸਾਡਾ ਪਾਣੀ ਸਾਂਝਾ ਉਹ ਸਾਡੇ ਚਾਚੇ ਤਾਇਆ ਦੇ ਹੀ ਪੁੱਤ ਹੁੰਦੇ ਨੇ ਭੈਣ ਭਰਾ ਹੁੰਦੇ ਨੇ ਜਾਂ ਸਾਡੇ ਕਈਰਾਂ ਉਹ ਪਾਣੀ ਦੀ ਜਿਹੜੀ ਵੰਡ ਹੁੰਦੀ ਸਾਡੇ ਆਪਣੇ ਭਰਾ ਨਾਲ ਹੁੰਦੀ ਆ ਅਸੀਂ ਉਸ ਇਸ ਸੋਚ ਤੋਂ ਹੀ ਗਾਂ ਵਾਦਦੇ ਆ ਅਸੀਂ ਆਪਣੇ ਪ੍ਰਾਂਮੀ ਕੀ ਜੀ ਗੱਲ ਤੋਂ ਮੇਰੇ ਪੰਜ ਮਿੰਟ ਰਹਿ ਗਏ ਤੇਰੇ ਪੰਜ ਮਿੰਟ ਤੂੰ ਪਹਿਲਾਂ ਲਾ ਲਿਆ ਪਾਣੀ ਤੂੰ ਮੋਟਰ ਇੰਜ ਕਰ ਲਈ ਤੂੰ ਇੰਜ ਕਰ ਲਿਆ ਤੇ ਇਥੋਂ ਤੱਕ ਕਿ ਕਈਆਂ ਚੱਲ ਜਾਂਦੀਆਂ ਗੋਲੀਆਂ ਚੱਲ ਜਾਂਦੀਆਂ ਕ੍ਰਪਾਨਾਂ ਚੱਲ ਜਾਂਦੀਆਂ ਬੰਦੇ ਮਰ ਜਾਂਦੇ ਇਹ ਗੰਦੀ ਸੋਚ ਉਹ ਜਸ਼ਤਾਨ ਲੋਕਾਂ ਨੇ ਸਾਡੇ ਲੋਕਾਂ 'ਚ ਵਾਰ ਦਿੱਤੀ ਕਿੰਨਾ ਚੰਗਾ ਹੁੰਦਾ ਕਿ ਜੇ ਕੋਈ ਕਪਰਾ ਪੈਂਦਾ ਉਹਨੂੰ ਕਹਾਣੀ ਸੁਣਾਈ ਜਾਂਦੀ ਕਿ ਵੇਖ ਵੀਰ ਮੈਂ ਝੋਨਾ ਮਕਰੋਂ ਲਾ ਲੂੰਗਾ ਤੂੰ ਪਹਿਲਾਂ ਲਾ ਮੈਂ ਆਪਣੀ ਫਸਲ ਬਾਅਦ ਚ ਬੀਜ ਤੂੰ ਪਹਿਲਾਂ ਬੀਜ ਲਾ ਤੇ ਤੇਰੀ ਥੋੜੀ ਵੱਡੀ ਫਸਲ ਹੋ ਜੇਗੀ ਮਣਕੇ ਤੇਰੇ ਕੋਲ ਪਾਣੀ ਵੱਧ ਹੋਣਾ ਉਦੋਂ ਬਾਅਦ ਤੂੰ ਮੈਨੂੰ ਪਾਣੀ ਦੇ ਦੇਵੀ ਤੇ ਮੇਰੀ ਫਸਲ ਵੀ ਵਧੀਆ ਹੋ ਜੂਗੀ ਤਾਂ ਇਹ ਇੱਕ ਇੰਨੀ ਚੰਗੀ ਸੋਚ ਹੁੰਦੀ ਫੇਰ ਸਾਡੇ ਦਿਮਾਗਾ 'ਚ ਸ਼ਰੀਕ ਸ਼ਬਦ ਵਾਰ ਦਿੱਤਾ ਸ਼ਰੀਕ ਦੇ ਲਈ ਵੱਡੀਆਂ-ਵੱਡੀਆਂ ਗੱਲਾਂ ਕਹਿ ਦਿੱਤੀਆਂ ਗਈਆਂ ਕਿ ਸ਼ਰੀਕ ਜਿਹੜਾ ਵਾ ਸਾਰੇ ਕੰਮ ਕਰਦਾ ਸਿਰਫ ਸੇਹਰਾ ਬਣ ਕੇ ਹੀ ਝੁਕਦਾ ਇੱਕ ਈ ਵੱਡੀ ਗੱਲ ਕਹਿ ਦਿੱਤੀ ਗਈ ਕਿੰਨਾ ਜ਼ਹਿਰ ਪੜ ਦਿੱਤਾ ਗਿਆ ਕਿਸਾਨਾਂ ਦੇ ਜ਼ਿੰਮੇਦਾਰਾਂ ਜੱਟਾਂ ਦੇ ਹੁਣ ਜਿਹੜੇ ਆਪਣੇ ਆਂਢੀ ਗੁਆਂਢੀ ਹੁੰਦੇ ਨੇ ਸਾਡਾ ਭਾਈਚਾਰਾ ਹੁੰਦਾ ਚਾਚੇ ਤਾਇਿਆਂ ਦੇ ਪੁੱਤ ਉਹਨਾਂ ਨੂੰ ਹੀ ਸ਼ਰੀਕ ਕਹਿਣ ਲੱਗ ਪਏ ਅਸੀਂ ਉਹਨਾਂ ਨਾਲ ਇਹਖਾਤ ਕਰਨ ਲੱਗ ਪਏ ਉਹਨਾਂ ਦੇ ਨਾਲ ਉਹ ਕੁਝ ਕੀਤਾ ਜਿਹੜਾ ਅਸੀਂ ਨਹੀਂ ਕਰਨਾ ਚਾਹੁੰਦੇ ਸੀ ਇਹ ਚੀਜ਼ਾਂ ਨੇ ਸਾਡੀ ਸੋਚ ਨੂੰ ਗੰਧਲਾ ਦਿੱਤਾ ਇਨਾ ਚੀਜ਼ਾਂ ਨੇ ਸਾਡੀ ਸੋਚ ਨੂੰ ਪਿੱਛੇ ਕਰਤਾ ਸਾਡੇ ਲੋਕ ਪਾਣੀਆਂ ਲਈ ਲੜਦੇ ਵਟਾਂ ਲਈ ਲੜਦੇ ਪੰਨਿਆਂ ਲਈ ਲੜਦੇ ਫਿਰ ਕਿੰਨਾ ਨੁਕਸਾਨ ਹੁੰਦਾ ਕਿੰਨੇ ਕਿੰਨੇ ਸਾਲ ਸਾਡੇ ਬਰਬਾਦ ਹੋ ਜਾਂਦੇ ਉਹ ਪੈਸਾ ਜਿਹੜਾ ਅਸੀਂ ਆਪਣੇ ਸੁਖ ਲਈ ਆਪਣੇ ਧੀਆ ਪੁੱਤਾਂ ਦੀ ਚੜ੍ਹਦੀ ਕਲਾ ਲਈ ਖਰਚ ਕਰਨਾ ਸੀ ਆਪਣੇ ਵਿਕਾਸ ਲਈ ਖਰਚ ਕਰਨਾ ਸੀ ਸੋਹਣੇ ਕੱਪੜਿਆਂ 'ਤੇ ਖਰਚ ਕਰਨਾ ਸੀ ਖਾਣ ਪੀਣ 'ਤੇ ਖਰਚ ਕਰਨਾ ਸੀ ਘੁੰਮਣ ਫਿਰਨ ਦੇ ਖਰਚ ਕਰਨਾ ਸੀ ਉਹ ਸਾਰਾ ਪੈਸਾ ਆਪਾਂ ਠਾਣੀਆਂ ਕਚਹਿਰੀਆਂ ਜੇਲਾਂ ਚ ਰੋਲ ਦਿੱਤਾ ਤੇ ਸਾਨੂੰ ਆਪਾਂ ਕਿਵੇਂ ਚੰਗੇ ਇਨਸਾਨ ਬਣ ਸਕਦੇ ਔ ਮਰੇ ਪੰਜਾਬੀ ਭੈਣ ਭਰਾਓ ਨਾ ਕਲੀ ਵਟਾਂ ਪਿੱਛੇ ਲੜੋ ਨਾ ਬੰਨਿਆ ਪਿੱਛੇ ਲੜੋ ਨਾ ਕਿਸੇ ਦੀ ਵਟ ਵੱਡੋ ਨਾ ਕਿਸੇ ਦਾ ਬੰਨਾ ਵੱਡੋ ਨਾ ਕੋਈ ਸਾਂਝਾ ਰੋਖ ਵੱਡੋ ਨਾ ਕੋਈ ਸਾਂਝਾ ਰਾਹ ਵੱਡੋ ਬੈ ਕੇ ਇੱਕ ਦੂਜੇ ਦੀ ਗੱਲ ਸੁਣੋ ਜੇ ਪਾਣੀ ਦਾ ਮਸਲਾ ਹੈ ਇੱਕ ਦੂਜੇ ਭੈਣ ਭਰਾ ਨੂੰ ਪਹਿਲਾਂ ਪਾਣੀ ਦੇ ਦਿਓ ਦੂਜੇ ਕੋ ਬਾਅਦ ਚ ਲੈ ਲਓ ਜੇ ਕਿੰਨੇ 5 10 ਮਿੰਟ ਵੱਧ ਲਾ ਲਿਆ ਤਾਂ ਨਹੀਂ ਚੰਗੀ ਗੱਲ ਜੇ ਸਾਡੇ ਕੋ ਪਾਣੀ ਵੱਧਿਆ ਤੇ ਆਪਾਂ ਅਗਲੇ ਨੂੰ ਕਹਿ ਦੀ ਕਿ ਲੈ ਵੀਰ ਤੂੰ ਪਾਣੀ ਆਪਣੀ ਫਸਲ ਨੂੰ ਲਾ ਲੈ ਮੈਂ ਬਾਅਦ ਚ ਲਾ ਲਾਂਗਾ ਇਹ ਸੋਚ ਇਹ ਆਪਸੀਂ ਇਹ ਪਨਾ ਲਵਾਂਗੇ ਤੇ ਜ਼ਿਮੀਂਦਾਰ ਮੇਰੇ ਭੈਣ ਭਰਾਓ ਸਾਡੇ ਘਰਾਂ 'ਚ ਕਦੀ ਕਤਲ ਨਹੀਂ ਹੋਊਗਾ ਸਾਡੇ ਘਰਾਂ 'ਚ ਕਦੀ ਗਰੀਬੀ ਨਹੀਂ ਹੋਊਗੀ ਸਾਡੇ ਘਰਾਂ 'ਚ ਕਦੀ ਬੇਰੁਜ਼ਗਾਰੀ ਨਹੀਂ ਹੋਊਗੀ ਸਾਡੇ ਘਰਾਂ ਚੱਕ ਪੜਤਾ ਨਹੀਂ ਹੋਊਗੀ ਸਾਡੀ ਜ਼ਿੰਦਗੀ ਚ ਵੱਡੇ ਵੱਡੇ ਸੁੱਖ ਹੋਣਗੇ ਵੱਡੇ ਵੱਡੇ ਜਿਹੜੇ ਬਿਜ਼ਨਸਮੈਨਾਂ ਵਾਂਗ ਸਾਡੀ ਜ਼ਿੰਦਗੀ ਚ ਖੁਸ਼ੀਆਂ ਤੇ ਆਨੰਦ ਹੋਵੇਗਾ ਅਸੀਂ ਚੰਗਾ ਘੁੰਮਣ ਫਿਰਨ ਜਾਵਾਂਗੇ ਖਾਵਾ ਪੀਵਾਂਗੇ ਆਪਣੇ ਪਰਿਵਾਰ ਨਾਲ ਵਧੀਆ ਜ਼ਿੰਦਗੀ ਬਸਰ ਕਰਾਂਗੇ ਮੈਂ ਆਸ ਕਰਦਾ ਮੇਰੇ ਸੱਜਣ ਜਰੂਰ ਇਸ ਗੱਲ ਨੂੰ ਸਮਝ ਜਿਓਣਗੇ ਕਿ ਦੁਸ਼ਮਣ ਨੇ ਸਾਡੇ ਜ਼ਿੰਮੇਦਾਰਾਂ ਦੇ ਦਿਮਾਗ ਦੇ ਵਿੱਚ ਕਹਿ ਉਹ ਕਹਿ ਜੀਆਂ ਗੰਦੀਆਂ ਕਹਾਣੀਆਂ ਫਿਲਮਾਂ ਗੀਤਾ ਰਾਹੀ ਬਾਧਿਤੀਆਂ ਜਿਹਦੇ ਘਾਟਕ ਨਤੀਜੇ ਪਰਿਵਾਰਾਂ ਦੇ ਪਰਿਵਾਰ ਨੂੰ ਮਰ ਜਾਂਦੇ ਨੇ ਪਰਿਵਾਰਾਂ ਦੇ ਪਰਿਵਾਰ ਖਤਮ ਹੋ ਜਾਂਦੇ ਨੇ ਇਹ ਸਾਨੂੰ ਵਿਚਾਰ ਬਾਰੇ ਸੋਚਣਾ ਪਵੇਗਾ ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ ਪਰ ਸਿੱਕਾ ਜੁੰਦੀਏ ਵਾਸਤੇ ਉਹਦਾ ਬਸੋਣਾ ਤੁਹਾਡੀ ਲੰਮੀ ਲੰਮੀ ਨੁਕਤਾ